ਇਸ ਫੀਲਡ ਦੇ ਵਿੱਚ ਐਨ ਜੀ ਓ ਰਜਿਸਟਰਡ ਕਰਾਏ ਨੂੰ ਸਾਨੂੰ ਚਾਰ ਸਾਲ ਹੋ ਗਏ ਹੈ ਜੀ। ਲੋਕਡਾਊਨ ਦੇ ਵਿੱਚ ਗਰੋ ਕੀਤੀ ਸੀਗੀ, ਕਿਉਂਕਿ ਉਦੋਂ ਸਾਨੂੰ ਅਹਿਸਾਸ ਹੋਇਆ ਵੀ ਸੜਕ ਦੇ ਉੱਤੇ ਜਿੰਨੇ ਡੋਗ ਨੇ ਭੁੱਖੇ ਨੇ, ਕਿਉਂਕਿ ਲੋਕਡਾਊਨ ਲੱਗ ਗਿਆ, ਉੱਥੇ ਇਨਸਾਨਾਂ ਨੂੰ ਵਿਚਾਰਿਆਂ ਨੂੰ ਖਾਣ ਨੂੰ ਔਖਾ ਹੋ ਗਿਆ ਸੀਗਾ, ਦੁਕਾਨਾਂ ਬੰਦ ਸੀ, ਸਾਰਾ ਕੁਝ, ਹੋਟਲ ਢਾਬੇ ਸਭ ਬੰਦ ਹੋ ਗਏ ਸੀ। ਤੇ ਇਹਨਾਂ ਵਿਚਾਰਿਆਂ ਦਾ ਅਸੀਂ ਸੋਚਿਆ ਇਹਨਾਂ ਦਾ ਕੌਣ ਹੈ, ਹਨਾ?
ਜੀ ਬਿਲਕੁਲ।
ਇਨਸਾਨ ਤਾਂ ਇੱਕ ਦੂਸਰੇ ਨਾਲ ਕਰ ਲੈਂਦੇ ਆ, ਪਰ ਇਹਨਾਂ ਵਿਚਾਰਿਆਂ ਦਾ ਕੌਣ ਹੈ? ਕੋਈ ਨਹੀਂ ਹੈ। ਫਿਰ ਉਹ ਸਾਡੇ ਹੌਲੀ ਹੌਲੀ ਮੈਂਬਰ ਜੁੜਦੇ ਗਏ, ਛੇ ਸੱਤ ਹਜ਼ਾਰ ਮੈਂਬਰ ਸਾਡੇ ਲੁਧਿਆਣੇ 'ਚ ਹੋ ਗਏ ਨੇ ਜੀ। ਗਿਣਤੀ ਦਾ ਮੈਂ ਕਹਾਂ ਸ਼ਾਇਦ ਹਜ਼ਾਰ ਤੋਂ ਵੀ ਉੱਤੇ ਹੋਏਗੀ ਜਿਹੜੇ dogs ਦੇ ਅਸੀਂ ਟ੍ਰੀਟਮੈਂਟ ਕਰਵਾ ਚੁੱਕੇ ਹਾਂ, ਕਿਉਂਕਿ ਰੋਜ਼ ਦੇ ਚਾਰ ਪੰਜ ਕੇਸ ਡੇਲੀ ਦੇ ਆਉਂਦੇ ਨੇ ਸਾਡੇ ਕੋਲ ਤੇ ਟ੍ਰੀਟਮੈਂਟ ਹੁੰਦਾ ਉਹਨਾਂ ਦਾ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਹੈਲਪ ਫॉर ਐਨੀਮਲ ਦੇ ਮਨੀ ਸਿੰਘ ਜੀ ਮੌਜੂਦ ਨੇ, ਜੋ ਕਿ ਸਟਰੀਟ ਸੇਵਾ ਕਰਦੇ ਨੇ, ਸਟਰੀਟ ਡੌਗ ਦੀ ਜਿਹੜੀ ਹੈ ਸੇਵਾ ਕਰਦੇ ਨੇ। ਜੇਕਰ ਉਹਨਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ, ਉਹਦਾ ਜਿਹੜਾ ਆ ਮਿੰਟਾਂ ਦੇ ਵਿੱਚ ਹੱਲ ਕਰਦੇ ਨੇ। ਤੇ ਅੱਜ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਮੈਡਮ, ਤੁਸੀਂ ਸੁਣਾਓ?
ਸਰ, ਸਭ ਤੋਂ ਪਹਿਲੇ ਤਾਂ ਇਹ ਦੱਸੋ, ਤੁਸੀਂ ਸਟਰੀਟ ਡੌਗ ਸੇਵਾ ਕਦੋਂ ਤੋਂ ਕਰਦੇ ਆ ਰਹੇ ਹੋ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਡਮ, ਸ਼ੁਰੂ ਤੋਂ ਹੀ ਜਦੋਂ ਹੋਸ਼ ਸੰਭਾਲੀ ਹੈ, ਛੋਟੇ ਹੁੰਦੇ ਤੋਂ ਹੀ ਜਾਨਵਰਾਂ ਨਾਲ ਪਿਆਰ ਸੀ।
ਜੀ।
ਤੇ ਮਤਲਬ ਇਸ ਫੀਲਡ ਦੇ ਵਿੱਚ ਐਨ ਜੀ ਓ ਰਜਿਸਟਰਡ ਕਰਾਏ ਨੂੰ ਸਾਨੂੰ ਚਾਰ ਸਾਲ ਹੋ ਗਏ ਹੈ ਜੀ। ਲੋਕਡਾਊਨ ਦੇ ਵਿੱਚ ਗਰੋ ਕੀਤੀ ਸੀਗੀ, ਕਿਉਂਕਿ ਉਦੋਂ ਸਾਨੂੰ ਅਹਿਸਾਸ ਹੋਇਆ ਵੀ ਸੜਕ ਦੇ ਉੱਤੇ ਜਿੰਨੇ ਡੋਗ ਨੇ ਭੁੱਖੇ ਨੇ, ਕਿਉਂਕਿ ਲੋਕਡਾਊਨ ਲੱਗ ਗਿਆ, ਉੱਥੇ ਇਨਸਾਨਾਂ ਨੂੰ ਵਿਚਾਰਿਆਂ ਨੂੰ ਖਾਣ ਨੂੰ ਔਖਾ ਹੋ ਗਿਆ ਸੀਗਾ, ਦੁਕਾਨਾਂ ਬੰਦ ਸੀ, ਸਾਰਾ ਕੁਝ, ਹੋਟਲ ਢਾਬੇ ਸਭ ਬੰਦ ਹੋ ਗਏ ਸੀ। ਤੇ ਇਹਨਾਂ ਵਿਚਾਰਿਆਂ ਦਾ ਅਸੀਂ ਸੋਚਿਆ, ਫਿਰ ਹੌਲੀ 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 ਸਾਡੇ ਨਾਲ ਮੈਂਬਰ ਜੁੜਦੇ ਗਏ, ਸਾਡੇ ਮੇਰੇ ਵਰਗੇ ਹੀ ਸਾਰੇ ਜਿਹੜੇ ਸਾਡੀ ਐਨੀਮਲ ਐਨ ਜੀ ਓ ਦੇ ਵਿੱਚ ਜੁੜ ਗਏ, ਕਿਉਂਕਿ ਸਾਰਿਆਂ ਦੀ ਸੋਚ ਹੀ ਇਹੀ ਹੈ ਵੀ ਇਹਨਾਂ ਵਿਚਾਰਿਆਂ ਦੀ ਸੇਵਾ ਕਰਨੀ ਹੈ, ਇਹਨਾਂ ਦਾ ਕੌਣ ਹੈ, ਹਨਾ?
ਬਿਲਕੁਲ। ਜੀ ਬਿਲਕੁਲ।
ਇਨਸਾਨ ਤਾਂ ਇੱਕ ਦੂਸਰੇ ਨਾਲ ਕਰ ਲੈਂਦੇ ਆ, ਪਰ ਇਹਨਾਂ ਵਿਚਾਰਿਆਂ ਦਾ ਕੌਣ ਹੈ? ਕੋਈ ਨਹੀਂ ਹੈ। ਫਿਰ ਉਹ ਸਾਡੇ ਹੌਲੀ ਹੌਲੀ ਮੈਂਬਰ ਜੁੜਦੇ ਗਏ, ਛੇ ਸੱਤ ਹਜ਼ਾਰ ਮੈਂਬਰ ਸਾਡੇ ਲੁਧਿਆਣੇ 'ਚ ਹੋ ਗਏ ਨੇ ਜੀ।
ਜੀ, ਅੱਜ ਤੱਕ ਤੁਸੀਂ ਕਿੰਨੇ dogs ਨੂੰ ਜਿਹੜੇ ਆ ਸੇਵਾ ਕਰ ਚੁੱਕੇ ਹੋ ਤੇ ਅੱਜ ਤੱਕ ਤੁਹਾਡੇ ਕੋਲ ਕਿੰਨੇ dogs ਨੇ?
ਹਾਂਜੀ, ਦੇਖੋ ਜੀ, ਗਿਣਤੀ ਦਾ ਮੈਂ ਕਹਾਂ ਸ਼ਾਇਦ ਹਜ਼ਾਰ ਤੋਂ ਵੀ ਉੱਤੇ ਹੋਏਗੀ ਜਿਹੜੇ dogs ਦੇ ਅਸੀਂ ਟ੍ਰੀਟਮੈਂਟ ਕਰਵਾ ਚੁੱਕੇ ਹਾਂ, ਕਿਉਂਕਿ ਰੋਜ਼ ਦੇ ਚਾਰ ਪੰਜ ਕੇਸ ਡੇਲੀ ਦੇ ਆਉਂਦੇ ਨੇ ਸਾਡੇ ਕੋਲ ਤੇ ਟ੍ਰੀਟਮੈਂਟ ਹੁੰਦਾ ਉਹਨਾਂ ਦਾ।
ਜੀ।
ਤੇ ਜਿੰਨੇ ਵੀ ਸਾਡੇ ਮੈਂਬਰ ਨੇ, ਹਰੇਕ ਨੇ, ਮੇਰੇ ਖੁਦ ਦੇ ਘਰੇ ਸੱਤ ਅੱਠ ਡੋਗ ਨੇ, ਤੇ ਕੋਈ ਸੜਕ ਤੇ ਵੀ ਛੱਡ ਜਾਂਦਾ ਹੈ, ਉਹ ਵੀ ਕਈ ਵਾਰ ਅਸੀਂ ਅਡੋਪਸ਼ਨ ਲਈ ਰੱਖ ਲੈਂਦੇ ਹਾਂ, ਉਹ ਪਿਆਰ ਪੈ ਜਾਂਦਾ, ਘਰੇ ਰਹਿ ਜਾਂਦਾ। ਇਸ ਤਰ੍ਹਾਂ ਹੀ ਲੁਧਿਆਣੇ ਦੇ ਵਿੱਚ ਜਿੰਨੇ ਸਾਡੇ ਮੈਂਬਰ ਨੇ, ਹਰ ਕਿਸੇ ਦੇ ਘਰ ਕਿਸੇ ਦੇ ਚਾਰ ਨੇ, ਕਿਸੇ ਦੇ ਤਿੰਨ ਨੇ, ਹਰੇਕ ਮੈਂਬਰ ਦੇ ਦੋ ਦੋ ਤਿੰਨ ਤਿੰਨ ਡੋਗ ਹੈਗੇ ਆ।
ਕਿਆ ਬਾਤ। ਕਿਤੇ ਨਾ ਕਿਤੇ ਹੁੰਦਾ ਭਾਜੀ ਇਹਨਾਂ ਨੂੰ ਮੈਨੇਜ ਕਰਨਾ ਕਿੰਨਾ ਜ਼ਿਆਦਾ ਔਖਾ ਹੁੰਦਾ ਹੈ। ਕਈ ਵਾਰੀ ਐਂ ਵੀ ਹੁੰਦਾ ਕਿ ਅਹ, ਸਾਂਭਣਾ ਬਹੁਤ ਜ਼ਿਆਦਾ ਔਖਾ ਹੋ ਜਾਣਾ, ਕਿਉਂਕਿ ਕਈ ਵਾਰੀ ਇਹ ਕਹਿੰਦੇ ਭੋਗ ਵੀ ਬਹੁਤ ਜ਼ਿਆਦਾ ਭੋਗਦੇ ਵੀ ਨੇ, ਬਾਈਟ ਵੀ ਕਰਨ ਨੂੰ ਆ ਜਾਂਦੇ, ਔਖਾ ਹੁੰਦਾ ਇਹਨਾਂ ਨੂੰ ਮੈਨੇਜ ਕਰਨਾ?
ਨਹੀਂ ਜੀ ਨਹੀਂ, ਕਦੇ ਵੀ ਤੁਸੀਂ ਦੇਖ ਲਿਓ, ਜਿਹੜਾ ਤੁਸੀਂ ਡੋਗ ਘਰੇ ਰੱਖਿਆ ਹੋਏਗਾ, ਪਹਿਲੀ ਗੱਲ ਤੁਹਾਨੂੰ ਕਦੇ ਨਹੀਂ ਬਾਈਟ ਕਰੇਗਾ, ਦੂਸਰੇ ਬੰਦੇ ਨੂੰ ਵੀ ਨਹੀਂ ਜਲਦੀ ਕਰਦਾ।
ਜੀ।
ਮੈਨੇਜ ਕਰਨਾ ਕੋਈ ਔਖਾ ਨਹੀਂ, ਉਲਟਾ ਨਾ ਡਿਪਰੈਸ਼ਨ 'ਚ ਨਹੀਂ ਜਾਂਦਾ ਬੰਦਾ।
ਜੀ।
ਮੇਰੇ ਘਰ 'ਚ ਮੈਂ ਤੇ ਮੇਰੇ ਮਦਰ ਆ, ਵੀ ਤੁਸੀਂ ਇਹ ਹਿਸਾਬ ਲਾ ਲਓ, ਮੈਂ ਜਦੋਂ ਹੁਣ ਘਰ ਜਾਣਾ ਨਾ, ਤੇ ਉਹਨਾਂ ਨੇ ਆ ਕੇ ਸਾਰਿਆਂ ਨੇ ਮੈਨੂੰ ਜੱਫੀ ਪਾ ਲੈਣੀ ਹੈ, ਮਿਲਣਾ ਹੈ, ਉੱਤੇ ਚੜ੍ਹਨਾ ਹੈ, ਇੰਨਾ ਕੁ ਪਿਆਰ ਕਰਨਾ ਹੈ। ਜੇ ਮੈਨੂੰ ਸੜਕ ਦੇ ਉੱਤੇ ਬਿਜ਼ਨਸ ਦੇ ਵਿੱਚ ਕੋਈ ਲੋਸ ਹੋਇਆ, ਕੁਛ ਹੈ, ਉਹ ਜਦੋਂ ਇਹਨਾਂ ਨੇ ਪਿਆਰ ਕਰਨਾ, ਤੁਸੀਂ ਸਭ ਕੁਝ ਭੁੱਲ ਹੀ ਜਾਣਾ ਆਟੋਮੈਟਿਕਲੀ। ਤੁਹਾਨੂੰ ਕੁਝ ਵੀ ਮਤਲਬ ਇਹ ਨਾ ਬੰਦਾ ਡਿਪਰੈਸ਼ਨ 'ਚ ਜਾਂਦਾ ਹੈ, ਨਾ ਕੋਈ ਉਹਨੂੰ ਬਿਮਾਰੀ ਲੱਗਦੀ ਹੈ। ਵਾਈਬਸ ਹੀ ਇਦਾਂ ਦੀਆਂ ਆਉਂਦੀਆਂ ਜੀ, ਸਾਨੂੰ ਫੀਲ ਹੀ ਨਹੀਂ ਹੁੰਦਾ ਤੇ ਕਿਸੇ ਤਰ੍ਹਾਂ ਦਾ ਵੀ ਔਖਾ ਨਹੀਂ ਫੀਲ ਹੁੰਦਾ ਅੱਜ ਤੱਕ।
ਅੱਛਾ ਭਾਜੀ, ਕਿਤੇ ਤੁਸੀਂ ਜਿਹੜੇ ਸਟਰੀਟ ਡੌਗ ਸੇਵਾ ਕਰ ਰਹੇ ਹੋ ਨਾ, ਕਿਤੇ ਨਾ ਕਿਤੇ ਅਹ, ਕਿਤੇ ਨਾ ਕਿਤੇ ਕहीं ਇੱਦਾਂ ਹੁੰਦਾ ਹੈ ਕਿ ਕਿਸੇ ਨਾਲ ਲੜਾਈ ਹੋ ਗਈ ਹੋਵੇ? ਕਿਉਂਕਿ ਅੱਜ ਕੱਲ੍ਹ ਜਿਹੜੇ ਆ dogs ਨਾਲ ਮਿਸਬਿਹੇਵਿੰਗ ਬਹੁਤ ਜ਼ਿਆਦਾ ਕਰਦੇ ਨੇ, ਕੁੱਟਮਾਰ ਕਰਦੇ ਨੇ, ਕਿਉਂਕਿ ਇਹ ਗੱਡੀ ਨੂੰ ਦੇਖ ਕੇ ਭੌਂਕਣ ਲੱਗ ਜਾਂਦੇ ਨੇ, ਜਾਂ ਫਿਰ ਕਿਤੇ ਨਾ ਕਿਤੇ ਹੁੰਦਾ ਹੈ ਕਿ ਅਮ, ਅ, ਦੂਰ ਆਪਣੇ ਘਰ ਤੋਂ ਜਿਹੜਾ ਦੂਰ ਰੱਖਣਾ ਚਾਹੁੰਦੇ। ਕਿਤੇ ਹੋਇਆ ਕਿ ਇਹਨਾਂ ਕਰਕੇ ਤੁਹਾਡੇ ਨਾਲ ਬਹੁਤ ਜ਼ਿਆਦਾ ਲੜਾਈ ਹੋ ਗਈ ਹੋਵੇ, ਪੰਗਾ ਜ਼ਿਆਦਾ ਵੱਡਾ ਪੈ ਗਿਆ ਹੋਵੇ?
ਦੇਖੋ ਜੀ, ਇਹ ਮੇਰੇ ਇਕੱਲੇ ਦੀ ਸਿਚੁਏਸ਼ਨ ਨਹੀਂ, ਜਿੰਨੇ ਵੀ ਨੇ ਸਾਡੇ ਐਨੀਮਲ ਲਵਰਸ ਨੇ, ਡੋਗ ਲਵਰ ਨੇ, ਸਾਰਿਆਂ ਦੀ ਸਿਚੁਏਸ਼ਨ ਹੈ ਜੀ। ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨਾਂ ਨੂੰ ਮ- ਕਿਸੇ ਮਤਲਬ ਕੋਈ ਸੜਕ ਤੇ ਡੋਗ ਮਾੜਾ ਜਾਂ ਕਿਸੇ ਨੂੰ ਭੌਂਕ ਪਿਆ, ਅੱਗੋਂ ਨੇ ਸੋਟੀ ਚੱਕ ਕੇ ਮਾਰਤਾ, ਕਿਸੇ ਕੋਲ ਵੀ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਜੀ।
ਕੋਈ ਵੀ ਨਹੀਂ ਬਰਦਾਸ਼ਤ ਸਾਡੇ ਕੋਲ ਬਰਦਾਸ਼ਤ। ਉਹ ਵਿਚਾਰਾ ਬੇਜ਼ੁਬਾਨ ਹੈ, ਬੋਲ ਕੇ ਦੱਸ ਨਹੀਂ ਸਕਦਾ। ਦੇਖੋ, ਇਹ ਵਿੱਚ ਇਨਸਾਨਾਂ ਦਾ ਕੰਮ ਹੈ ਆਪਣਾ ਜਿਹੜੇ ਕੰਮ ਕਰਨਾ ਹੈ। ਡੋਗ ਨੇ ਇੱਕ ਭੌਂਕਣਾ ਹੀ ਹੈ, ਹੋਰ ਉਹਨੇ ਭੌਂਕ ਕੇ ਹੀ ਦੱਸਣਾ ਸਾਰਾ ਕੁਝ ਵੀ ਕੀ ਹੈ। ਕੋਈ ਤੁਹਾਡੇ ਘਰ ਕੋਈ ਬਾਹਰਲਾ ਬੰਦਾ ਆ ਜਾਂਦਾ ਹੈ, ਰਾਤੀ ਕੋਈ ਚੋਰ ਆ ਜੇ, ਉਹਨੇ ਭੌਂਕ ਕੇ ਹੀ ਦੱਸਣਾ ਵੀ ਕੋਈ ਚੋ- ਚੋਰ ਆ ਗਿਆ।
ਬਿਲਕੁਲ। ਜੀ ਬਿਲਕੁਲ।
ਤੇ ਉਹਦਾ ਕੰਮ ਹੀ ਵਿਚਾਰੇ ਦਾ ਭੌਂਕਣਾ ਹੈ, ਤੇ ਆਪਾਂ ਉਹਨੂੰ ਕਹੀ ਜਾਈਏ ਭੌਂਕਦਾ। ਕਈ ਵਾਰ ਲੋਕ ਕਹਿੰਦੇ ਰਾਤ ਨੂੰ ਰੋਂਦੇ ਆ, ਜੇ ਹੈ ਉਹ ਹੈ, ਕਦੇ ਇਹ ਨਹੀਂ ਇਹਦੀ ਸਿਚੁਏਸ਼ਨ ਨਹੀਂ ਸਮਝੀ ਵੀ ਕੀ ਪਤਾ ਭੁੱਖਾ ਹੀ ਹੋਣ, ਕੀ ਪਤਾ ਕੀ ਤਕਲੀਫ ਹੈ, ਉਹਦੇ ਢਿੱਡ 'ਚ ਦਰਦ ਹੋ ਰਹੀ ਹੈ, ਕੀ ਪ੍ਰੋਬਲਮ 'ਚ ਹੈ, ਉਹ ਕਿਉਂ ਰੋ ਰਿਹਾ। ਉਸ ਚੀਜ਼ ਨੂੰ ਸੋਚਣ ਦੀ ਕੋਸ਼ਿਸ਼ ਨਹੀਂ ਕਰਨਗੇ। ਉਹ ਪੁਰਾਣੇ ਲੋਕਾਂ ਦੀ ਤਰ੍ਹਾਂ ਵੀ ਅਸ਼ੁਭ ਹੈ, ਇਹ ਹੈ, ਉਹ ਹੈ। ਅੱਜ ਕੱਲ੍ਹ ਆਪਾਂ ਵੈਸੇ ਹੀ ਮੈਡਮ ਦੇਖੋ ਕਿਹੜੀ ਜਨਰੇਸ਼ਨ 'ਚ ਹੈਗੇ ਆ।
ਜੀ।
ਇਸ ਯੁੱਗ ਦੇ ਵਿੱਚ ਮੈਂ ਕਹਿੰਦਾ ਇਹ ਚੀਜ਼ਾਂ ਨਹੀਂ ਸੋਚਣੀਆਂ ਚਾਹੀਦੀਆਂ।
ਬਿਲਕੁਲ।
ਅਸਲ ਮਾਇਨੇ 'ਚ ਸੋਚਣਾ ਚਾਹੀਦਾ ਕਿਉਂ ਭੌਂਕ ਰਹੇ, ਉਹਦਾ ਕੋਈ ਕਾਰਨ ਹੁੰਦਾ ਹਮੇਸ਼ਾ। ਡੋਗ ਨੂੰ ਕਈ ਵਾਰ ਭੁੱਖ ਲੱਗੀ ਹੁੰਦੀ ਹੈ, ਕੋਈ ਦਰਦ ਹੋ ਰਹੀ ਹੁੰਦੀ ਹੈ, ਜਾਂ ਕਈ ਵਾਰ ਇੱਕ ਰੋਣ ਲੱਗ ਜਾਂਦਾ ਨਾ, ਉਹਦੇ ਨਾਲ ਆਟੋਮੈਟਿਕਲੀ ਸਾਰੇ ਰੋਣ ਲੱਗ ਜਾਂਦੇ ਆ।
ਜਿਵੇਂ ਆਪਾਂ ਆਪਸ ਦੇ ਵਿੱਚ ਗੱਲਬਾਤ ਕਰਦੇ, ਇਹ ਵੀ ਇਦਾਂ ਹੀ ਕਰਦੇ ਹੋਣੇ ਕਿ ਇੱਕ ਦੂ- ਦੂਜੇ ਦਾ ਜਿਹੜਾ ਦੁੱਖ ਸੁੱਖ ਆ ਉਹ ਸਾਂਝੇ ਕਰਦੇ ਹੋਣਗੇ।
ਬਿਲਕੁਲ ਬਿਲਕੁਲ ਜੀ। ਦੇਖੋ, ਇਨਸਾਨ ਇਨਸਾਨ ਦੀ ਗੱਲ ਸਮਝਦਾ ਹੈ। ਇਹ ਵਿਚਾਰੇ ਆਪਾਂ ਆਪਣੀਆਂ ਫੀਲਿੰਗਸ ਜ਼ਰੂਰ ਸਮਝਦੇ ਨੇ ਆਪਾਂ ਇੱਕ ਦੂਸਰੇ ਨੂੰ, ਪਰ ਆਪਣੀ ਗੱਲ ਦੱਸ ਨਹੀਂ ਸਕਦੇ।
ਬਿਲਕੁਲ।
ਜੇ ਆਪਾਂ ਆਪੇ ਪਤਾ ਲੱਗ ਜਾਂਦਾ ਵੀ ਭੁੱਖ ਲੱਗੀ ਹੈ, ਇਹਨੂੰ ਖਾਣਾ ਦੇਣਾ ਜਾਂ ਕੁਛ ਹੈ। ਪਰ ਕਈ ਵਾਰੀ ਕੀ ਹੁੰਦਾ ਹੈ, ਤੁਸੀਂ ਇਹ ਹਿਸਾਬ ਲਾ ਲਓ, ਕਈ ਵਾਰ ਇਹਨਾਂ ਨੂੰ ਕੋਈ ਡਿਸੀਜ਼ ਵੀ ਹੋ ਜਾਂਦੀ ਨਾ, ਡਾਕਟਰ ਵੀ ਟੈਸਟ ਕਰਦੇ ਆ ਤਾਂ ਉਹਨਾਂ ਨੂੰ ਜਾ ਕੇ ਪਤਾ ਲੱਗਦਾ ਹੈ। ਉਹਨਾਂ ਨੂੰ ਕਈ ਵਾਰ ਇਦਾਂ ਪਤਾ ਨਹੀਂ ਲੱਗਦਾ ਵੀ ਕੀ ਬਿਮਾਰੀ ਹੈ। ਇਨਸਾਨ ਦਾ ਤਾਂ ਪਤਾ ਲੱਗ ਜਾਂਦਾ।